ਵਿਭੂਤੀ ਸ਼ਰਮਾ ਮੁਰਦਾਬਾਦ! ਵਿਭੂਤੀ ਸ਼ਰਮਾ ਮੁਰਦਾਬਾਦ! ਵਿਭੂਤੀ ਸ਼ਰਮਾ।
ਗੱਲ ਇਦਾਂ ਹੈ ਕਿ ਇਹ ਕੰਮ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਾਂ ਸੀਵਰ ਦਾ ਕੰਮ ਸ਼ੁਰੂ ਕਰਾਇਆ ਸੀ। ਉਹਦੇ ਵਿੱਚ ਆਪਾਂ ਸੀਵਰ ਦੀ ਲਾਈਨ ਪਵਾਈ ਸੀ ਤੇ ਜਿਹਦੇ ਵਿੱਚ ਬੀਟੀ ਬਿੱਲ ਸਾਡਾ ਸੜਕ ਬਣਾਉਣ ਦਾ ਨਾਲ ਸੀ, ਜਿਹੜਾ ਆਪਾਂ ਮੰਡੀ ਬੋਰਡ ਨੂੰ ਟ੍ਰਾਂਸਫਰ ਕਰਵਾਇਆ। ਉਹਦੇ ਵਿੱਚ ਕੀ ਹੋਇਆ, ਉਸ ਦੌਰ ਦੇ ਵਿੱਚ ਇਲੈਕਸ਼ਨ ਆ ਗਏ। ਪਹਿਲੇ ਐਮਪੀ ਦੇ ਇਲੈਕਸ਼ਨ ਆ ਗਏ, ਜਦੋਂ ਜਾਖੜ ਸਾਹਿਬ ਨੇ ਇਲੈਕਸ਼ਨ ਲੜਿਆ ਉਦੋਂ ਕੰਮ ਰਹਿ ਗਿਆ। ਫਿਰ ਆਪਾਂ ਰਿਪੇਅਰ ਕਰਵਾਈ ਤੇ ਬਰਸਾਤ ਕਰਕੇ ਜਦੋਂ ਸੀਵਰ ਪਿਆ ਹੋਇਆ, ਉਹਨੂੰ ਇੱਕ ਸਾਲ ਡੇਢ ਸਾਲ ਰਿਪੇਅਰ ਵਾਸਤੇ ਉਹਨੂੰ ਟਾਈਮ ਦੇਣਾ ਪੈਂਦਾ, ਸੜਕ ਬਹਿੰਦੀ ਹੈ। ਉਦੋਂ ਵੀ ਇਹਨਾਂ ਨੇ ਸਾਰੇ ਲੋਕਾਂ ਕੋਲ ਸਾਈਨ ਕਰਾ ਕੇ ਉਸ ਕੰਮ ਬੰਦ ਕਰਵਾਉਣ ਦੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ। ਇਹਨਾਂ ਨੇ ਅੱਜ ਆ ਕੇ ਵਾਹ ਵਾਹ ਹੀ ਖੱਟਣ ਦੀ, ਜਦ ਕਿ ਇਹਦੇ ਵਿੱਚ ਮਦਦ ਸਾਡੀ ਇਹ ਵਿਕਾਸ ਸੈਣੀ ਨੇ ਕੀਤੀ। ਅਸੀਂ ਉਹਨੇ ਕੋਈ ਕਾਂਗਰਸ ਬੀਜੇਪੀ ਤੇ ਕੋਈ ਆਪ ਨਹੀਂ ਦੇਖੀ, ਉਹਨੇ ਮਦਦ ਕਰਕੇ ਤੇ ਐਸਡੀਓ ਮੰਡੀ ਬੋਰਡ ਨੇ ਸਾਡਾ ਸੁਣਾ ਸੁਣਾਈ ਕੀਤੀ ਤੇ ਸੜਕ ਦਾ ਕੰਮ ਸ਼ੁਰੂ ਕਰਾਇਆ। ਤੇ ਅੱਜ ਇਹਨਾਂ ਨੇ ਆ ਕੇ ਮੇਰੇ ਨਾਲ ਹੱਥੋਂ ਪਾਈ ਕੀਤੀ, ਮੈਨੂੰ ਗਾਲੀ ਗਲੋਚ ਕੀਤੀ। ਪਲੱਸ ਕੀਰਤੀ ਦਾ ਬੇਟਾ ਜਿਹੜਾ ਆ, ਇਹਦੇ ਨਾਲ ਮੁੰਡਾ ਸਕੂਟਰੀ ਚਲਾ ਗਿਆ, ਉਹ ਰਿਕਾਰਡਿੰਗ ਆ ਸਾਡੇ ਕੋਲ, ਲਾਗੇ ਮੁੰਡੇ ਸੀ। ਪਲੱਸ ਕਹਿੰਦਾ ਤੈਨੂੰ ਗੋਲੀ ਵੱਜਣੀ ਆ, ਮੈਨੂੰ ਕਹਿੰਦਾ ਤੈਨੂੰ ਜਾਨੋਂ ਮਾਰਨ ਦੀ ਮੈਨੂੰ ਧਮਕੀ ਦੇ ਕੇ ਗਿਆ। ਜੇ ਮੇਰੇ ਕੱਲ ਨੂੰ ਮੇਰੇ ਪਰਿਵਾਰ ਨੂੰ, ਮੈਨੂੰ ਜਾਂ ਮੇਰੇ ਕਿਸੇ ਵੀ ਸਾਥੀ ਨੂੰ ਕੁਝ ਵੀ ਹੋਇਆ, ਉਸ ਦੇ ਵਿੱਚ ਇਹਦਾ ਭਰਾ ਅਹ ਮੁ- ਬੇਟਾ ਵਿਭੂਤੀ ਸ਼ਰਮਾ ਤੇ ਵਿਭੂਤੀ ਸ਼ਰਮੇ ਦਾ ਬੇਟਾ ਤੇ ਨਾਲ ਜਿਹੜੇ ਇਹਦੇ ਸਾਥੀ ਇੱਥੇ ਆਏ ਹੋਏ ਆ, ਉਹਦੇ ਉਹਦੇ ਤੇ ਹੋਏਗੀ।
ਦੇਖੋ, ਲੜਾਈ ਝਗੜਾ ਕੋਈ ਨਹੀਂ। ਮੈਂ ਅਹ, ਗੁਰ- ਆਪਣੇ ਮਾਧੋਪੁਰ ਨੂੰ ਜਾ ਰਿਹਾ ਸੀਗਾ, ਵਿੱਚੋਂ ਦੀ ਲੰਘਦਾ ਪਿਆ ਸੀ, ਇੱਥੇ ਦੇਖਿਆ ਮੈਂ ਮਸ਼ੀਨਾਂ ਮਸ਼ੀਨਾਂ ਖੜੀਆਂ ਸੀਗੀਆਂ ਤੇ ਮੈਂ ਉਹਨੂੰ ਬੁਲਾਇਆ। ਇੱਥੇ ਇਹਨਾਂ ਦਾ ਕੋਈ ਅਫਸਰ ਸੀਗਾ ਅਹ, ਆਪਣੇ ਉਹਦਾ ਮੰਡੀ ਬੋਰਡ ਦਾ। ਮੈਂ ਉਹਨੂੰ ਪੁੱਛਿਆ ਵੀ ਕੀ ਕਰਨ ਲੱਗਾ? ਕਹਿੰਦਾ ਜੀ ਆਪਾਂ ਸੜਕ ਪਾਣੀ ਹੈ। ਤੇ ਮੈਂ ਕਿਹਾ ਯਾਰ ਵਧੀਆ ਤਰੀਕੇ ਨਾਲ ਪਾਇਓ, ਕੋਈ ਲਾਂਭਾ ਨਾ ਆਏ। ਮੈਂ ਗੱਲ ਕਰ ਰਿਹਾ ਸੀ ਤੇ ਪਿੱਛੋਂ ਇਹ ਆਪਣੇ ਜਤਿਨ ਵਾਲੀਆ, ਇਹ ਠੇਕੇਦਾਰ ਹੈ ਇੱਥੇ, ਤੇ ਇਹਨੂੰ ਇਹ ਲੱਗਿਆ ਵੀ ਪਤਾ ਨਹੀਂ ਮੇਰੀ ਕੋਈ ਸ਼ਿਕਾਇਤ ਕਰਨ ਆ ਗਿਆ। ਇਹ ਕਹਿੰਦਾ ਜੀ ਅਹ, ਅਸੀਂ ਵਧੀਆ ਕੰਮ ਕਰਨੇ ਹੁੰਦੇ ਆ। ਮੈਂ ਕਿਹਾ ਯਾਰ ਮੈਂ ਤੈਨੂੰ ਬੁਲਾਇਆ ਹੀ ਨਹੀਂ, ਤੂੰ ਐਵੇਂ ਬਦੋ ਬਦੀ ਆਪਣੇ ਉਹ ਲੱਗ ਪਿਆ ਹੁਣ। ਇਹਨੇ ਕੀ ਕੀਤਾ, ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਇਹਨੇ ਕੋਈ ਪੰਜ ਸੱਤ ਬੰਦੇ ਸੀਗੇ ਕੋਈ ਸ਼ਰਾਬੀ ਸ਼ਰੂਬੀ, ਉਹ ਉਹ ਇਕੱਠੇ ਕਰ ਲਏ ਉੱਥੇ ਤੇ ਸਾਡੇ ਮੁੰਡੇ ਇੱਥੇ ਖੜੇ ਸੀਗੇ। ਇਹ ਵੀ ਸਾਰੇ ਅਸੀਂ ਕੋਈ ਨਾ ਤੇ ਅਹ, ਦੇਖੋ, ਮਾਰਕੀਟ ਕਮੇਟੀ ਵੱਲੋਂ, ਮੰਡੀਕਰਨ ਬੋਰਡ ਵੱਲੋਂ ਸੜਕ ਬਣ ਰਹੀ ਹੈ, ਪੰਜਾਬ ਸਰਕਾਰ ਸੜਕ ਬਣਾ ਰਹੀ ਹੈ। ਇਹ ਬੰਦਾ ਜਿਹੜਾ ਇਹ ਠੇਕੇਦਾਰੀ ਕਰਦਾ ਪਿਆ, ਠੇਕੇਦਾਰੀ ਕਰਦਾ ਕਰਦਾ ਰਹੇ। ਲੋਕਾਂ ਨੂੰ ਜਦੋਂ ਇਹ ਗੱਲ ਕਹਿੰਦਾ ਉੱਥੇ ਜਾ ਕੇ ਜੀ ਮੈਂ ਸੜਕ ਬਣਾ ਰਿਹਾ, ਮੈਂ ਕੋਲੋਂ ਸੜਕ ਬਣਾ ਰਿਹਾ, ਇਹਨੂੰ ਕੋਈ ਪੁੱਛੇ ਵੀ ਤੂੰ ਤੂੰ ਆਪਣੇ ਕੋਈ ਖਾਤੇ 'ਚ ਪੈਸੇ ਕਢਾਇਆ ਤੇ ਇੱਥੇ ਸੜਕ ਬਣਾ ਰਿਹਾ? ਸਰਕਾਰ ਦਾ ਕੰਮ ਹੈ। ਮੰਡੀ ਕ- ਮੰਡੀ ਬੋਰਡ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਹੈ, ਪਰ ਪੰਜਾਬ ਸਰਕਾਰ ਕੰਮ ਕਰਾਇਆ ਕਰਦੀ ਹੈ, ਇਹਦੇ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਉਹ ਇਹ- ਇਹਨੇ ਖੱਪ ਪਾਣੀ ਸ਼ੁਰੂ ਕਰਤੀ ਔਰ ਜਦੋਂ ਅ, ਇੱਥੇ ਬੜੀ ਖੱਪ ਖੁੱਪ ਪਈ ਹੈ ਤੇ ਮੈਂ ਅ, ਫੋਨ ਕੀਤਾ ਅ, ਦੋ ਆਪਣੇ ਐਸਐਚਓ ਇੱਕ ਨੰਬਰ ਡਿਵੀਜ਼ਨ ਉੱਥੇ ਆ ਗਏ। ਉਹਨਾਂ ਨੇ ਕਿਹਾ ਭਾਜੀ ਤੁਸੀਂ ਜਾਓ, ਅਸੀਂ ਉੱਥੋਂ ਆ ਗਏ। ਬਸ ਇੰਨੀ ਗੱਲ ਹੋਈ ਹੈ। ਤੋ
ਇੱਕ ਆਰੋਪ ਲਗਾਇਆ ਗਿਆ ਕਿ ਵਿਭੂਤੀ ਸ਼ਰਮਾ ਦੇ ਬੇਟੇ ਵੱਲੋਂ ਔਰ ਕਾਂਗਰਸ ਵੱਲੋਂ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ।
ਮੇਰੀ ਸੁਣੋ ਗੱਲ, ਮੇਰਾ ਬੇਟਾ ਤਾਂ ਉੱਥੇ ਹੈ ਹੀ ਨਹੀਂ। ਇਹ ਇਸ ਗੱਲ ਦਾ ਤੇ ਐਸਐਚਓ ਦਵਿੰਦਰ ਪ੍ਰਕਾਸ਼ ਜਿਹੜੇ ਇੱਕ ਨੰਬਰ ਡਿਵੀਜ਼ਨ ਦੇ ਹੈਗੇ ਨਾ, ਉਹਨਾਂ ਉਹ ਗਵਾਹ ਨੇ। ਜਿਸਲੇ ਉੱਥੇ ਆਏ, ਉਹਨਾਂ ਨੂੰ ਪੁੱਛ ਲਓ ਵੀ ਮੇਰਾ ਬੇਟਾ ਉੱਥੇ ਆਇਆ ਜੀ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ, ਸਾਰੇ ਕੋਲ ਮੋਬਾਈਲ ਹੈਗੇ ਨੇ, ਸ- ਹਰ ਬੰਦਾ ਰਿਕਾਰਡਿੰਗ ਕਰਿਆ ਕਰਦਾ ਸੀ। ਇੱਕ ਵੀ ਕੋਈ ਲਫ਼ਜ਼ ਮੇਰੇ ਬੇਟੇ ਦੇ ਮੂੰਹੋਂ ਨਿਕਲਿਆ ਜਾਂ ਉੱਥੇ ਮੇਰਾ ਬੇਟਾ ਹੋਏਗਾ ਤੇ ਮੈਂ ਮੈਂ ਤਾਂ ਰਾਜਨੀਤੀ ਛੱਡਣ ਵਾਲਾ ਬੰਦਾ ਹਾਂ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਵੀ ਸਭ ਤੋਂ ਪਹਿਲਾਂ ਕਿਤੇ ਕੋਡ ਆਫ ਕੰਡਕਟ ਜਿਹੜਾ ਲੱਗਾ ਹੋਇਆ ਹੈ, ਉਹਦੇ ਵਿੱਚ ਕਿਸੇ ਵੀ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਕੋਈ ਵੀ ਹੈਗਾ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ। ਜਿਹੜੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ, ਉਹਦੀਆਂ ਇਨ ਮਿਲ ਪਾਲਣ ਕੀਤੀ ਜਾਏਗੀ ਔਰ ਕਰਾਈ ਜਾਏਗੀ। ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਸਾਡੇ ਏਰੀਏ ਵਿੱਚ ਜਿੱਥੇ ਵੀ ਸ- ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਕੋਈ ਹੋ ਸਕਦਾ, ਕੋਈ ਹੰਗਾਮਾ ਹੋ ਸਕਦਾ, ਤੇ ਇਮੀਡੀਏਟਲੀ ਅਸੀਂ ਰਸ਼ ਕਰਕੇ ਇੱਥੇ ਜਿਹੜਾ ਦੋਨਾਂ ਪਾਰਟੀਆਂ ਨੂੰ ਭੇਜ ਕੇ ਤੇ ਸਿਚੁਏਸ਼ਨ ਡਿਫਿਊਜ਼ ਕੀਤੀ ਹੈ। ਔਰ ਜਿਹੜਾ ਜੇ ਕੋਈ ਕੰਮ ਚੱਲ ਰਿਹਾ ਜਾਂ ਕਿਉਂਕਿ ਜਿੱਦਾਂ ਕਿ ਕੋਡ ਆਫ ਕੰਡਕਟ ਦੇ ਹਦਾਇਤ ਦੇ ਵਿੱਚ ਹੈ ਵੀ ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਚੀਜ਼ ਨੂੰ ਵੀ ਔਨ ਨਹੀਂ ਕਰ ਸਕਦੀ ਹੁਣ ਕਿ ਅਸੀਂ ਕੰਮ ਕਰਾ ਰਹੇ ਹਾਂ ਜਾਂ ਕੋਈ ਵੀ ਕੰਮ ਕਰਾ ਰਿਹਾ। ਸੋ ਜੇ ਇਹ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਉ- ਉ- ਉਲੰਘਣਾ ਦੇ ਵਿੱਚ ਆਂਦਾ ਹੈ ਤਾਂ ਉਹਨਾਂ ਦੇ ਖਿਲਾਫ ਪਾ- ਕਾਰਵਾਈ ਵੀ ਕੀਤੀ ਜਾਏਗੀ।
ਸਰ, ਮੌਕੇ ਤੇ ਜਿਹੜਾ ਹੈ ਕਾਰਪੋਰੇਟਰ ਦੇ ਅ, ਨੇਤਾ ਵੱਲੋਂ ਵੀ ਤੇ ਧਮਕੀਆਂ ਦੀ ਜਿਹੜੀ ਇਹ ਗੱਲ ਕੀਤੀ ਗਈ ਹੈ ਕਿ ਮੈਨੂੰ ਮੌਕੇ ਤੇ ਜਿਹੜੀ ਧਮਕੀ ਦਿੱਤੀ ਗਈ ਹੈ, ਉਹਦੇ ਬਾਰੇ ਤੁਸੀਂ?
ਇਹਦੇ ਬਾਰੇ ਸਾਡਾ ਸਪਸ਼ਟ ਹੈ ਕਿ ਅਸੀਂ ਤੇ ਦੋਨਾਂ ਪਾਰਟੀਆਂ ਨੂੰ ਕਹਿੰਦਾ ਵੀ ਜਿਹਨੂੰ ਜੇ ਵੀ ਕੋਈ ਗ੍ਰੀਵੈਂਸਸ ਹੈਗੀ, ਆਪਣੀ ਆਪਣੀ ਕੰਪਲੇਂਟ ਦੇ ਸਕਦਾ। ਅਸੀਂ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜੋ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਕਰਦੇ ਹਾਂ।